ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਲਾਲ ਸਿੰਘ ਨਗਰ ਗਲੀ ਨੰਬਰ 3 ਦੇ ਵਿੱਚ ਇੱਕ ਬਹੁਤ ਹੀ ਭਿਆਨਕ ਅਗਨੀਕਾਂਡ ਹੋਇਆ। ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਕਰਮਚਾਰੀਆਂ ਨੇ ਪਹੁੰਚ ਕੇ ਅੱਗ ਦੇ ਉੱਤੇ ਪਾਇਆ ਕਾਬੂ। ਲੋਕਾਂ ਦੇ ਦੱਸਣ ਦੇ ਮੁਤਾਬਿਕ ਇਹ ਜਿਹੜੇ ਗੋਦਾਮ ਦੇ ਵਿੱਚ ਅੱਗ ਲੱਗੀ ਹੈ, ਇਹ ਰਿਹਾਇਸ਼ੀ ਇਲਾਕੇ ਦੇ ਵਿੱਚ ਇੱਕ ਕਬਾੜ ਦਾ ਗੋਦਾਮ ਬਣਿਆ ਹੈ ਤੇ ਮੌਕੇ ਦੇ ਉੱਤੇ ਪਹੁੰਚ ਕੇ ਮੌਜੂਦਾ ਐਮਸੀ ਨੇ ਇਹ ਦੱਸਿਆ ਜੋ ਰਿਹਾਇਸ਼ੀ ਇਲਾਕੇ ਦੇ ਵਿੱਚ ਗੋਦਾਮ ਬਣਿਆ, ਇਹ ਨਹੀਂ ਬਣਿਆ ਹੋਣਾ ਚਾਹੀਦਾ। ਉਹਨਾਂ ਨੇ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਅਪੀਲ ਵੀ ਕੀਤੀ ਹੈ ਕਿ ਇਹਨਾਂ ਗੋਦਾਮਾਂ ਨੂੰ ਸਾਰੇ ਸ਼ਹਿਰ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਤਾਂ ਕਿ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ। ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਓਏ ਸਾਰੀ ਹਿਲਦੀ ਐ, ਸਾਰੀ ਹਿਲਦੀ ਐ, ਪਿੱਛੇ ਹੋ ਜਾ।
ਬਾਜ਼ਾਰ 'ਚ ਸੀਗੇ ਇਸ ਤਾਂ ਮਸਾਂ ਕੀ ਕੁਛ ਰੱਖ ਰੱਖੇ। ਆਪਣਾ ਇੰਨਾ ਸਿਸਟਮ ਹੋਵੇ ਕੋਈ ਇੱਕ ਮੋਟੀ ਮੋਟੀ ਰੱਖੀ।
ਉਹ ਬਈ ਕੰਧ ਦੇ ਬਾਹਰ ਨਾ ਕੋਈ ਖੜੇ, ਉਹ ਕੰਧ ਦੇਖ ਸਕਦੀ।
ਕਿੰਨਾ ਬੁਰਾ ਹਾਲ ਹੈ, ਧੂੰਆਂ ਦੂਰ ਤੱਕ।
ਇੱਥੋਂ ਫੇਰ ਚੱਲ ਪਈ ਨਾ ਜੀ। ਇੱਥੋਂ ਫੇਰ ਚੱਲ ਪਈ।
ਮੇਰਾ ਨਾਮ ਆਤਮਾ ਸਿੰਘ ਕਲਟਰੋ ਜੀ, ਵਾਰਡ ਨੰਬਰ 40 ਚੋਂ ਮੈਂ ਐਮਸੀ ਮੌਜੂਦਾ ਔਰ ਜਿਹੜੇ ਵਾਰਡ ਹੈ 17 ਨੰਬਰ ਮੇਰੇ ਸਾਹਮਣੇ ਹੈ। 3 ਵਜੇ ਤਕਰੀਬਨ ਥੋੜ੍ਹੀ ਜਿਹੀ ਅੱਗ ਲੱਗੀ ਤਾਂ ਲੋਕਾਂ ਨੂੰ ਸਮਝ ਲਿਆ ਮਾਮੂਲੀ ਕੰਮ ਹੈ। ਉਸ ਤੋਂ ਬਾਅਦ ਇੱਕਦਮ ਅੱਗ ਭੜਕ ਗਈ ਤਾਂ ਸਾਰੇ ਲੋਕ ਇੱਕਦਮ ਘਰੋਂ ਧੂੰਆਂ ਧਾਰ ਹੋ ਗਿਆ, ਕਿਉਂਕਿ ਇੱਕ ਤਾਂ ਲੜਾਈ ਕਰਕੇ ਵੈਸੇ ਹਾਲਾਤ ਮਾੜੇ ਹੋਏ ਪਏ ਨੇ, ਲੋਕਾਂ ਦੀ ਦਹਿਸ਼ਤ ਹੈ। ਆਹ ਹੁਣ 3 ਵਜੇ ਤੋਂ ਲੱਗਿਆ ਜੀ, ਕਿੰਨਾ ਟਾਈਮ ਹੋ ਗਿਆ।
ਅੱਗ ਬੁਝਣ ਦਾ ਨਾਲ ਨਹੀਂ ਰਹੀ, ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ, ਪੂਰਾ ਤਿੰਨ ਆ ਗਈਆਂ।
ਕਾਹਦਾ ਗੋਦਾਮ ਹੈ ਜੀ ਇਹ?
ਇਹ ਗੋਦਾਮ ਹੈ ਕਬਾੜ ਦਾ ਜੀ।
ਕਬਾੜ ਦਾ, ਰਿਹਾਇਸ਼ ਦੇ ਵਿੱਚ ਬਣਿਆ ਹੋਇਆ ਹੈ।
ਰਿਹਾਇਸ਼ ਦੇ ਵਿੱਚ ਬਣਿਆ। ਮੈਂ ਐਮਸੀ ਹੋਣ ਦੇ ਨਾਤੇ ਨਗਰ ਨਿਗਮ ਨੂੰ ਔਰ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਦਾ ਸਰਵੇ ਕਰਾ ਕੇ ਇਹਨਾਂ ਨੂੰ ਰਿਹਾਇਸ਼ੀ ਇਲਾਕੇ ਦੇ ਵਿੱਚ ਬਾਹਰ ਕੱਢਿਆ ਜਾਵੇ। ਪੂਰੇ ਸ਼ਹਿਰ ਦੀ ਸਮੱਸਿਆ ਜੀ, ਇਕੱਲੀ ਇਹ ਲਾਲ ਸਿੰਘ ਨਗਰ ਦੀ ਸਮੱਸਿਆ ਨਹੀਂ।
ਕੋਈ ਜਾਨੀ ਮਾਲੀ ਨੁਕਸਾਨ ਕਿਸ ਤਰ੍ਹਾਂ?
ਸਿਰਫ ਸਰ ਜਾਨੀ ਨਹੀਂ, ਮਾਲੀ ਨੁਕਸਾਨ ਹੋਇਆ ਹੈ। ਪਹਿਲਾਂ ਖੁਦ ਉਸੇ ਦਾ ਮਾਲਕ ਦੀ ਹੋਇਆ। ਉਹ ਤੋਂ ਬਾਅਦ ਕੁਦਰਤੀ ਅੱਗ ਦਾ ਜਿਹੜਾ ਸੀ, ਲਾਈਟ ਹੈ ਨਹੀਂ ਸੀ, ਬੰਦ ਸੀ। ਜੇ ਲਾਈਟ ਹੁੰਦੀ ਤਾਂ, ਕਿਉਂਕਿ ਤਾਰਾਂ ਮੱਚ ਗਈਆਂ ਬਿਜਲੀ ਦੀਆਂ, ਜੇ ਲਾਈਟ ਹੁੰਦਾ ਤਾਂ ਹੋਰ ਵੱਡਾ ਨੁਕਸਾਨ ਹੋਣਾ ਸੀ, ਕਰੰਟ ਵੀ ਦੌੜ ਸਕਦਾ ਸੀਗਾ।
ਕਰੰਟ ਵੀ ਦੌੜ ਸਕਦਾ।
ਘਟਨਾ ਤੋਂ ਕਿੰਨੀ ਦੇਰ ਬਾਅਦ ਫਾਇਰ ਬ੍ਰਿਗੇਡ ਪਹੁੰਚੀ ਜੀ?
ਸਰ, ਫਾਇਰ ਬ੍ਰਿਗੇਡ ਨੂੰ ਅਸੀਂ ਕਿਸੇ ਗੱਲ ਦੀ ਦੋਸ਼ ਨਹੀਂ ਦੇ ਸਕਦੇ, ਕਾਰਨ ਕਿਉਂਕਿ ਪਾਟਕ ਹੈ ਨਹੀਂ ਗੇ, ਫਿਰ ਵੀ ਆ ਗਏ। ਪਰ ਮੈਂ ਡੀਸੀ ਸਾਹਿਬ ਤੋਂ, ਨਗਰ ਨਿਗਮ ਤੋਂ ਮੰਗ ਕਰਦਾ ਕਿ ਇੱਕ ਫਾਇਰ ਬ੍ਰਿਗੇਡ ਆਰਜੀ ਤੌਰ ਤੇ ਇਹ ਲਾਈਨੋਂ ਪਾਰ ਹੈ, ਇਹਨਾਂ ਨੇ ਇੱਕ ਜਾਂ ਦੋ ਗੱਡੀਆਂ ਖੜਾਉਣੀਆਂ ਚਾਹੀਦੀਆਂ, ਕਿਉਂਕਿ ਪਰਸੋਂ ਚੌਥੀ ਸਾਡੀ ਕਿਸੇ ਸੰਸਥਾ ਨੇ ਇਹ ਮੰਗ ਰੱਖੀ ਹੈ, ਅਸੀਂ ਵੀ ਮੰਗ ਰੱਖੀ ਹੈ ਵੀ ਲਾਈਨੋਂ ਪਾਰ ਇੱਕ ਮਿੰਨੀ ਜੋ ਫਾਇਰ ਬ੍ਰਿਗੇਡ ਬਣਨਾ ਚਾਹੀਦਾ ਹੈ। ਔਰ ਅੱਜ ਦੀ ਇਹ ਘਟਨਾ ਨੇ ਸਾਨੂੰ ਬਿਲਕੁਲ ਸਾਬਤ ਕਰਤਾ ਵੀ ਵਾਕਈ ਸਾਨੂੰ ਸਖਤ ਲੋੜ ਹੈ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਨਮੈਸਪਾਲ ਡੀਓ।
ਜੀ, ਫਾਇਰ ਬ੍ਰਿਗੇਡ ਤੋਂ ਆਏ ਹੋ ਤੁਸੀਂ?
ਹਾਂਜੀ, ਸਿਵਲ ਫਾਇਰ ਬ੍ਰਿਗੇਡ ਬਠਿੰਡਾ।
ਕੀ ਸੂਚਨਾ ਮਿਲੀ ਸੀ ਤੁਹਾਨੂੰ?
ਸਾਨੂੰ 3:50 55 ਦੇ ਵਿੱਚ ਸੂਚਨਾ ਮਿਲੀ ਸੀ ਵੀ ਐਂ ਕਰਕੇ ਲਾਲ ਸਿੰਘ ਬਸਤੀ 3 ਨੰਬਰ ਗਲੀ ਕੋਲ ਕਬਾੜ ਦੀ ਦੁਕਾਨ ਨੂੰ ਅੱਗ ਲੱਗੀ ਆ, ਵੀ ਉਹਦਾ ਕਰਕੇ ਅਸੀਂ ਨਾਲ ਦੀ ਨਾਲ ਫਾਇਰ ਟੈਂਡਰ ਉੱਥੋਂ ਰਵਾਨਾ ਕਰਤੇ।
ਜੀ, ਕਿੰਨੇ ਗੱਡੀਆਂ ਆਈਆਂ ਫਾਇਰ ਬ੍ਰਿਗੇਡ?
ਇੱਥੇ ਗੱਡੀਆਂ ਜੀ ਤਿੰਨ ਆ ਗਈਆਂ ਸੀ ਮੌਕੇ ਤੇ, ਤੇ ਹੁਣ ਦੂਜੀਆਂ ਹੋਰ ਮੰਗਾਈਆਂ, ਉਹ ਵਾਪਸ ਭਰ ਕੇ ਆ ਰਹੀਆਂ।
ਅੱਛਾ, ਹਾਲਾਤ ਕੀ ਸੀ ਮੌਕੇ ਤੇ ਆਏ ਜਦੋਂ ਤੁਸੀਂ?
ਉਦੋਂ ਅੱਗ ਕਾਫੀ ਜ਼ਿਆਦਾ ਸੀ। ਤੇ ਹੁਣ ਅੱਗ ਤੇ ਕਾਬੂ ਪਾਇਆ ਗਿਆ।
ਅੱਛਾ, ਜਿਸ ਤਰ੍ਹਾਂ ਇਹ ਗੋਦਾਮ ਬਣਿਆ ਪਿਆ, ਇਹਨਾਂ ਦੇ ਕੋਈ ਫਾਇਰ ਸੇਫਟੀ ਵਗੈਰਾ ਕੁਝ ਲੱਗਿਆ ਸੀ?
ਨਹੀਂ ਜੀ।
ਕੁਝ ਵੀ ਨਹੀਂ ਲੱਗਿਆ?
ਨਹੀਂ।
ਇਹ ਲਿਆਉਂਗੇ ਤੁਸੀਂ ਧਿਆਨ 'ਚ ਅਫਸਰਾਂ?
ਹਾਂਜੀ, ਇਹ ਸਾਡੇ ਅਫਸਰਾਂ ਦੇ ਧਿਆਨ 'ਚ ਲਿਆਵਾਂਗੇ।
ਅੱਛਾ, ਤੇ ਲੱਗਦਾ ਮੌਕੇ ਤੇ ਨਾ ਤੁਸੀਂ ਆਂਦੇ, ਰਿਹਾਇਸ਼ੀ ਖੇਤਰ ਹੈ, ਹਾਦਸਾ ਵੱਡਾ ਹੋ ਸਕਦਾ।
ਹਾਂਜੀ। ਹਾਂਜੀ।
ਫਿਲਹਾਲ ਹਾਲਾਤ ਕੀ ਨੇ?
ਹੁਣ ਅੱਗ ਤੇ ਕਾਬੂ ਪਾਇਆ ਗਿਆ, ਮਾੜਾ ਮੋਟਾ ਧੁਖਦਾ ਤੇ ਉਹ ਗੱਡੀ ਭਰ ਕੇ ਆਉਂਦੀ ਹੈ ਤੇ ਉਹਦੇ ਨਾਲ ਜਮਾਂ ਕੰਟਰੋਲ।
ਕੋਈ ਪਾ ਲਿਆ। ਕੋਈ ਜਾਨੀ ਨੁਕਸਾਨ ਕਿਸ ਤਰ੍ਹਾਂ?
ਨਹੀਂ, ਹਜੇ ਤੱਕ ਸਾਨੂੰ ਕੋਈ ਨਹੀਂ ਆਈ।